ਸਮਰਾਲਾ ਦੇ ਮਾਛੀਵਾੜਾ ਰੋਡ ਤੇ ਵਾਰਡ ਨੰਬਰ 1 ਨਿਊ ਆਬਾਦੀ ਮੁਹੱਲਾ ਵਿਖੇ ਖੜੇ ਬਰਸਾਤ ਦੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਮੁਹੱਲਾ ਵਾਸੀਆਂ ਨੇ ਨਗਰ ਕੌਂਸਲਰ ਸਮਰਾਲਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਮੁਹੱਲਾ ਵਾਸੀਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਮੁਹੱਲੇ ਵਿੱਚ ਸੀਵਰੇਜ ਨਾ ਹੋਣ ਕਾਰਨ ਘਰਾਂ ਦਾ ਤੇ ਮੀਂਹ ਦਾ ਪਾਣੀ ਮੁਹੱਲੇ ਦੀ ਗਲੀ ਦੇ ਬਾਹਰ ਖੜਾ ਹੋ ਜਾਂਦਾ ਹੈ ਗਲੀ ਵਿੱਚ 9 ਤੋਂ 10 ਘਰ ਹਨ ਜਿਨ੍ਹਾਂ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਾਣੀ ਗਲੀ ਦੇ ਮੁਹੱਲੇ ਵਿੱਚ ਇਕੱਠਾ ਹੋ ਜਾਂਦਾ ਹੈ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਜੀਤ ਇਹ ਬਾਟਮ ਰਿਖ ਦੇ ਵਿੱਚ ਨਿਊ ਵਾਦੀ ਮੱਲਾ 30 ਬਸੇਆ ਦੇ ਉੱਤੇ ਮੇਰੇ ਇੱਥੇ ਪਾਣੀ ਖੜਾ ਰਹਿੰਦਾ ਲੰਬੇ ਸਮੇਂ ਤੋਂ ਠੀਕ ਹੈ ਸਮੱਸਿਆ ਬਹੁਤ ਜ਼ਿਆਦਾ ਠੀਕ ਹੈ ਲੰਘਦੇ ਪੜਦੇ ਆ ਠੀਕ ਹੈ ਕੋਈ ਬੱਚੇ ਆਉਂਦੇ ਜਾਂਦੇ ਨੇ ਬਿਉਰ ਗਾਉਂਦਾ ਤੇ ਡਿੱਗਣ ਦਾ ਖਤਰਾ ਰਹਿੰਦਾ ਕੱਲ ਨੂੰ ਕੋਈ ਹਾਣ ਹੋਣੀ ਹੋਗੀ ਹੁਣ ਬਰਸਾਤ ਦਾ ਮੌਸਮ ਆ ਠੀਕ ਹੈ ਪਾਣੀ ਖੜ ਜਾਂਦਾ ਉੱਥੇ ਨੱਕ ਅਗਲੇ ਬੰਨ ਲਾ ਦੇ ਨਾਲ ਦੀ ਦੁਕਾਨ ਵਾਲਿਆਂ ਨੇ ਠੀਕ ਹੈ ਸੜਕ ਦੇ ਉੱਪਰ ਤਾਂ ਬੰਨ ਨਹੀਂ ਇਹ ਮਿੱਟੀ ਇਸੇ ਟੋਆ ਸੀ ਪਹਿਲਾਂ ਉੱਥੇ ਪਾਣੀ ਪੈਂਦਾ ਸੀਗਾ ਤੇ ਉਹ ਟੋਆਗਰ ਨੇ ਬੰਦ ਕਰਵਾਤਾ ਟੋਆ ਸੜਕ ਦੇ ਉੱਪਰ ਸੀਗਾ ਟੋਆ ਸੜਕ ਦੇ ਨਾਲ ਸੀ ਇੱਥੇ ਠੀਕ ਹੈ ਜੀ ਉਹ ਬੰਦ ਉਹ ਕਮੇਟੀ ਵਾਲੇ ਪਟਕੇ ਗਏ ਸੀਗੇ ਹੁਣ ਜਿਨ੍ਹਾਂ ਦੀ ਜਗ੍ਹਾ ਉਹਨਾਂ ਨੇ ਬੰਦ ਕਰਵਾਤਾ ਹੈ ਟੋਆ ਤੇ ਹੁਣ ਸੀਵਰੇਜ ਦਾ ਪਾਣੀ ਦਾ ਨਿਕਾਸ ਹੈ ਨਹੀਂ ਉਹ ਜਿਹੜੇ ਠੇਕੇ ਦੇ ਨਾਲ ਦੀਆਂ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਨੇ ਆ ਕੇ ਇੱਥੇ ਮਿੱਟੀ ਲਾਤੀ ਤੇ ਹੁਣ ਸੀਵਰੇਜ ਦਾ ਪਾਣੀ ਵੀ ਇੱਥੇ ਜਮਾ ਹੁੰਦਾ ਤੇ ਬਰਸਾਤੀ ਪਾਣੀ ਵੀ ਆ ਬਰਸਾਤੀ ਮੌਸਮ ਕਰਕੇ ਪਾਣੀ ਇੱਥੇ ਇਕੱਠਾ ਹੋ ਜਾਂਦਾ ਉਹ ਨਿਕਾਸ ਨਹੀਂ ਆਪਾਂ ਸੜਕ ਤੇ ਕੋਈ ਵੀ ਮਿੱਟੀ ਨਹੀਂ ਲਾ ਸਕਦਾ ਅਸੀਂ ਨਹੀਂ ਲਾ ਸਕਦੇ ਹੈਗੇ ਤੇ ਉਹਦੇ ਕਰਕੇ ਤੁਹਾਨੂੰ ਬਹੁਤ ਪ੍ਰੋਬਲਮ ਆਉਂਦੀ ਆ ਬੱਚੇ ਸਕੂਲ ਜਾਂਦੇ ਨੇ ਬਜ਼ੁਰਗ ਆਉਂਦੇ ਨੇ ਕੱਲ ਨੂੰ ਕੋਈ ਡੇਲ ਜਿਵੇਂ ਨਾਲ ਹੋਣੀ ਹੋ ਜਵੇ ਮੱਛਰ ਪੈਦਾ ਮਲੇਰੀਆ ਹੋਣ ਦਾ ਬਹੁਤ ਖਤਰਾ ਮਟਰਾਇਆ ਹੋਇਆ ਇਹ ਸਾਨੂੰ ਲੱਗਦਾ ਲੰਗਾ ਇੱਕੋ ਆ ਸਾਡੇ ਕੋਲ ਹੋਰ ਜਗ੍ਹਾ ਨਹੀਂ ਲੰਗੇ ਲੰਘਣ ਨੂੰ ਵੀ ਪਾਣੀ ਦੇ ਵਿੱਚ ਹੀ ਲੰਘ ਕੇ ਜਾਂਦੇ ਆ ਅਸੀਂ ਸੜਕ ਤੇ ਪਾਣੀ ਪਿਆ ਸੜਕ ਤੇ ਪਾਣੀ ਪਿਆ ਪਰ ਪੜ ਤੱਕ ਪਾਣੀ ਜਾ ਰਿਹਾ ਹਾਂਜੀ ਹਾਂ ਅਸੀਂ ਐਸ ਜੀ ਐਮ ਸਾਬ ਦੇ ਵੀ ਗਏ ਸੀਗੇ ਤੇ ਯੂ ਸਰਪ ਕੋਲ ਵੀ ਗਏ ਆ ਤੇ ਉਸ ਤੋਂ ਬਾਅਦ ਅਸੀਂ ਆਪਣੇ ਪੀ ਡਬਲਯੂ ਡੀ ਵਿਭਾਗ ਕੋਲ ਵੀ ਗਏ ਆ ਉਹਨੇ ਅਸੀਂ 2-3 ਦਿਨ ਹੋ ਗਏ ਗਏ ਨੇ ਤੇ ਉਹਨਾਂ ਨੇ ਸਾਨੂੰ ਇੱਕੋ ਕਿਹਾ ਵੀ ਅਸੀਂ ਮਿੱਟੀ ਚਕਵਾਨੇ ਆ ਤੇ ਸੀਵਰੇ ਦਾ ਹੱਲ ਕਰਦੇ ਆ ਪਰ ਅਜੇ ਤੱਕ ਸਾਡਾ ਹੱਲ ਕੋਈ ਨਹੀਂ ਹੋਇਆ ਬੱਚੇ ਵਿੱਚੋਂ ਲੰਘ ਕੇ ਜਾਂਦੇ ਨੇ ਸਾਰੇ ਬੱਚੇ ਹਾਂਜੀ ਮੰਗ ਇਹੀ ਆ ਵੀ ਸਾਡੀ ਵੀ ਸੀਵਰੇ ਤੇ ਪਾਣੀ ਦੀ ਸਮੱਸਿਆ ਦਾ ਹੱਲ ਹੋਵੇ ਤੇ ਜੋ ਯੂਨ ਹੋਣੀ ਹੁੰਦੀ ਆ ਉਹ ਚੋਂ ਬਚਿਆ ਜਾ ਸਕੇ ਕੋਈ ਇੱਥੇ ਡਿਗੇ ਨਾ ਕੋਈ ਐਕਸੀਡੈਂਟ ਨਾ ਹੋਵੇ ਹੁਣ ਸੜਕ ਤੱਕ ਪਾਣੀ ਆਇਆ ਹੋਇਆ ਕੋਈ ਆਵਾਜਾਈ ਇੱਥੇ ਹਾਈਵੇ ਆ ਠੀਕ ਹੈ ਜੀ ਕੋਈ ਐਕਸੀਡੈਂਟ ਹੋਊਗਾ ਤਾਂ ਆਪਾਂ ਕਿਹਨੂੰ ਕਹਾਂਗੇ ਪ੍ਰਸ਼ਾਸਨ ਨੂੰ ਆਪਾਂ ਕੀ ਕਹਾਂਗੇ ਸਪਾਲ ਸੀ ਆ ਪਾਣੀ ਦੀ ਪ੍ਰੋਬਲਮ ਆਉਂਦੀ ਆ ਜੀ ਪਹਿਲਾਂ ਤਾਂ ਇੱਥੇ ਪਟਿਆ ਦੇ ਟੋਆ ਬੰਦ ਹੋ ਗਿਆ ਰਾਤ ਦਾ ਅਗਲੇ ਨੇ ਹੁਣ ਪਾਣੀ ਜਿਹੜਾ ਹੈਗਾ ਸੜਕ ਤੇ ਆਉਂਦਾ ਹੈਗਾ ਅਸੀਂ ਕਹਿੰਦੇ ਆ ਕਿ ਸੜਕ ਨਾ ਟੁੱਟੇ ਇਹ ਮੱਲੇ ਆਣ ਸੂਤੇ ਸੀ ਜਾਵੇ ਲੰਗਣਾ ਵੀ ਔਖਾ ਹੈਗਾ ਬੱਚੇ ਵੀ ਡਿੱਗਦੇ ਨੇ ਫਤਲ ਗੰਦਾ ਫਟਾ ਰਹਿੰਦਾ ਹੈਗਾ ਤੁਸੀਂ ਪੂਰਾ ਤੁਸੀਂ ਚਾਕਲੇਟ ਵਗੈਰਾ ਕੀਤੀ ਹੈ ਕੰਪਲੇਂਟ ਅਸੀਂ ਕਮੇਟੀ ਕੋਲ ਜਾਏ ਆ ਜੀ ਪੀ ਡਬਲਯੂ ਡੀ ਵਾਲਿਆਂ ਨੇ ਵੀ ਦਿੱਤੇ ਆ ਵੀ ਸੜਕ ਦੇ ਉੱਤੇ ਮਿੱਟੀ ਪਾਈ ਹੋਈ ਆ ਵੀ ਇਹ ਹਟਾਈ ਜਾਵੇ ਤਾਂ ਕਿ ਪਾਣੀ ਅੰਗੇ ਲੰਘਦਾ ਹੋਵੇ ਦਾਇ ਦਾ ਹੱਲ ਕੀਤਾ ਜਾਵੇ ਨਿਕਾਸੀ ਕਿਉਂਕਿ ਪਾਣੀ ਦਾ ਬਹੁਤ ਔਖਾ ਹੈਗਾ ਨਿਕਾਸੀ ਚਾਹੀਏ ਜੀ ਸੀ ਬੀ ਦੀ ਦਾ ਪਾਈਪੂ ਵੀ ਹੀ ਪਾਇਆ ਜਾਵੇ ਤਾਂ ਕਿ ਇੱਥੇ ਪਾਣੀ ਨਾ ਖੜਾ। ਹਦ ਇਹ ਹੀ ਮਹੱਲੇ ਵਾਲਿਆਂ ਨੇ ਮੰਗਿਆ। ਕਿ ਕਿਨੇ ਕੀਤਾ ਜੀ ਇਸ ਤਰ੍ਹਾਂ ਮਿੱਟੀ ਪਟਕ ਕਿਉਂ ਰੱਖੀ ਆ ਅੰਦਰ? ਮਿੱਟੀ ਜੀ ਦਾ ਪਲਾਟ ਸੀ ਜੀ ਅਤੇ ਉਸਨੇ ਪੁਰਾਣਾ ਸੀ ਇੱਥੇ ਪਹਿਲੇ ਪਟਿਆ ਹੋਇਆ ਉਹ ਬੰਦ ਕਰਾ ਦਿੱਤਾ। ਕਿ ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਗਈ? ਕਿਤੇ ਪਾਸੇ ਨਹੀਂ ਗਈ। ਪਹਿਲਾਂ ਸੀ ਕਿਉਂ ਨਿਕਾਸੀ ਨਹੀਂ ਕੀਤੀ? ਕਿਸੇ ਨੇ ਨਹੀਂ ਕੀਤੀ ਉਹ ਆਪ ਹੀ ਬਣਾਇਆ ਸੀ ਜੀ ਅਤੇ ਹੁਣ ਅਗਲੇ ਨਿਮਖਾ ਮਾਲਕ ਮਕਾਨ ਨੇ ਬੰਦ ਕਰਾ ਦਿੱਤਾ। ਜਿਹੜੀ ਇਸ ਮਸੱਈ ਆ ਰਹੀ ਕਿੰਨੇ ਚਿਰ ਤੋਂ ਆ ਰਹੀ ਹੈ? ਆ ਹੁਣੇ ਆ ਬੰਦ ਹੋਈ ਆ ਜੀ ਹੋ ਗਿਆ 15 20 ਦਿਨ। ਪਹਿਲਾਂ ਇਹਦੇ ਪੁਰਾਣਾ ਇੱਥੇ ਪਟਿਆ ਸੀ। ਮਿੱਟੀ ਵਾਲੇ ਕੱਟ ਜਾਂਦੇ ਸੀ ਹੋਣ ਆਦੀ ਦੇ ਕਿ ਮਿੱਟੀ ਵਾਲੇ ਮੇਚ ਵਾਲੇ ਤੋਂ ਕੱਢ ਜਾਂਦੇ ਆ ਜੀ ਪਰ ਛੱਡੂ ਉੱਤੇ ਪਾਣੀ ਖੜਾ ਹੈਗਾ ਹੁਣ ਜਿਆਦਾ ਕਿਤੇ ਜਗ੍ਹਾ ਹੋਵੇ ਟੂਆ ਪਰਚੰਤ ਦੀ ਥੇਹ ਹੈ ਮਿੱਟੀ ਰੋਡ ਉੱਪਰ ਕਿਉਂ ਲਿਆਂਦੀ ਗਈ ਹੈ ਜੀ ਇਹ ਕੀ ਕਾਰਨ ਕੀ ਹੈ ਇਹ ਪਾਣੀ ਗਾਹਾਂ ਨਾ ਜਾਵੇ ਗਾਹਾਂ ਵਾਲਿਆਂ ਨੇ ਰੋਕ ਲਿਆ ਜੀ ਪਾਣੀ ਗੰਦਾ ਪਾਣੀ ਸਾਡੇ ਕੋਲ ਨਹੀਂ ਆਉਂਦਾ ਹੈਗਾ ਉਹਨਾਂ ਨੇ ਫਿਰ ਪਾਣੀ ਰੋਕਤਾ ਇਸ ਕਰਕੇ ਛੱਤ ਤੇ ਪਾਣੀ ਖੜਾ ਹੈ ਹੋਰ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਸਾੰਗੀ ਦਾ ਪਾਣੀ ਦੀ ਪ੍ਰੋਬਲਮ ਨਹੀਂ ਅਸੀਂ ਕਹਿੰਦੇ ਬਾਰਸ਼ਾਂ ਪੈ ਰਹੀਆਂ ਨੇ ਪਾਣੀ ਸਿੱਧਾ ਲੰਘਦਾ ਹੋਵੇ ਇਤਨੀ ਮੰਨ ਲੈ ਕਿੰਨੇ ਘਰ ਨੇ ਮਹੱਲੇ ਦੇ ਵਿੱਚ 9 ਘਰ ਹੈਗੇ ਜੀ ਲੰਗਾ ਹੀ ਹੈ ਲੰਗਾ ਕੋਈ ਆ ਜੀ ਹੋ ਲੰਗਾ ਕੋਈ ਨਹੀਂ ਹਾਂ ਪਾਣੀ ਦੀ ਵੀ ਕੀ ਲੰਗਣਾ ਪੈਂਦਾ ਬੱਚੇ ਸਕੂਲੇ ਜਾਂਦੇ ਉਹ ਵੀ ਇਹਦੇ ਵਿੱਚ ਹਾਂ ਵਿੱਚ ਜਾਂਦੇ ਸਾਰੇ ਛੋਟੇ ਬੱਚੇ ਨੇ ਕੀ ਮੰਗਦੀ ਰੱਖੀ ਹੁੰਦੀ ਹੈ ਮੰਗਈ ਆ ਵੀ ਸਾਡਾ ਪਾਣੀ ਦਾ ਜਿਹੜਾ ਨਿਕਾਸੀ ਹੈ ਇਹ ਹੱਲ ਕੀਤਾ ਜਾਵੇ ਹਾਂ ਆ ਜੋ ਤੁਸੀਂ ਬੋਲ ਮੇਰਾ ਪਰਮਜੀਤ ਕੌੜਾ ਜੀ ਕਿਹੜਾ ਬੱਲਾ ਹੈ ਮਾਚਰ ਰੋਡ ਦੀ ਇਹ ਪ੍ਰੋਬਲਮ ਕੀ ਆ ਜੀ ਪਾਣੀ ਪਰੋਂ ਮੈਂ ਸਰ ਜੀ ਕਿਹੜਾ ਪਾਣੀ ਖੜਾ ਹੋਵੇ ਇਹ ਸਾਰਾ ਮੀਂਹ ਦਾ ਹੀ ਪਾਣੀ ਹੈ ਜਿਹੜਾ ਲੈ ਪਾਣੀ ਵੀ ਹੈ ਘਰ ਦਾ ਘਰ ਦਾ ਉਹਨਾਂ ਦੇ ਪਾਣੀ ਆ ਜੀ ਕੀ ਮੁਸਬਸਿਆ ਕੀ ਹੋਵੇ ਇਹਦਾ ਹਟਾ ਦੇ ਸੀਵਰੇਜ ਪੈ ਜਾਣ ਜੀ ਹਾਂ ਬੱਚੇ ਨੂੰ ਬਹੁਤ ਔਖਾ ਸਮਾਂ ਲੰਘਣਾ ਆਖਾ ਜੀ ਛੋਟੇ ਛੋਟੇ ਬੱਚੇ ਆ ਹਾਂ ਜੀ ਹਾਂ ਕਿੰਨੇ ਟਾਈਮ ਤੋਂ ਪਾਣੀ ਖੜਾ ਹੋ ਰਿਹਾ ਇਹ ਤਾਂ ਜੀ ਹੁਣ ਮਹੀਤਾ ਹੀ ਖੜਦਾ ਜਾਂਦੀ ਰੋਜ਼ ਵੀ ਖੜਦਾ ਪਾਣੀ ਤਾਂ ਜੀ ਜਿਹੜਾ ਘਰਾਂ ਦਾ ਪਾਣੀ ਹੀ ਰੋਜ਼ ਖੜਦਾ ਜੀ ਉਹ ਵੀ ਇੱਥੇ ਹਾਂ ਜੀ ਇੰਨੀ ਆਉਂਦਾ ਇੱਥੇ ਆਉਂਦਾ ਹਾਂ ਜੀ ਆਏ ਤੁਸੀਂ ਨਗਰਪਾਲਿਕਾ ਨੂੰ ਕਿਹਾ ਤੁਸੀਂ ਹਾਂ ਜੀ ਕਹਿ ਕੇ ਆ ਜੀ ਕੀ ਕਹਿੰਦੇ ਉਹ ਉਹ ਕਹਿੰਦੇ ਕਰਦੇ ਆ ਸਾਡੇ ਜੀ ਪਹਿਲਾਂ ਪਾਣੀ ਕੱਢ ਦੋ ਜੀ ਹਾਂ ਜੀ ਹਾਂ ਕੱਢਦੇ ਦੀ ਹਾਂ ਜੀ ਹਾਂ ਕਿਉਂ ਤੁਸੀਂ ਬੰਦ ਕੀ ਰੱਖ ਰਹੇ ਹੋ ਅਸੀਂ ਵਾ ਘੜ ਪਾਣੀ ਦਾ ਹਲਕਾਰ ਕਰਦੇ ਆ ਜੀ ਪੱਕਾ ਕਰਦੇ ਨੇ ਕੰਮ ਹੀ ਸਾਡੇ ਇਹ ਆ ਹਾਂ ਜਿਹੜਾ ਤੁਸੀਂ ਇਹ ਗੱਲ ਕਰਿਓ ਮਾਚਿਵੜਾ ਰੋਡ ਦੇ ਉੱਤੇ ਹਨਦ ਕਾਰਕ ਪਲੋਂ ਨੂੰ ਬੜੀ ਕਾਫੀ ਟਾਈਮ ਪਹਿਲਾਂ ਦੇ ਦਰਹੀ ਗਈ ਹੈ ਜੀ ਤੇ ਉਸ ਇਲਾਕੇ ਦੇ ਜਿਹੜਾ ਸੀਵਰੇਜ ਹੈਗਾ ਮੇ ਸੀਵਰੇਜ ਨਾਲ ਜੁੜਿਆ ਹੋਇਆ ਜਿਹਦੇ ਕਰਕੇ ਉਹ ਦਿੱਕਤ ਆ ਰਹੀ ਹੈ ਤੇ ਪਹਿਲੋਂ ਇਹ ਪਾਣੀ ਜਿਹੜਾ ਸੀਗਾ ਉੱਥੇ ਇੱਕ ਟਰੋਡ ਵਿੱਚ ਜਾ ਰਿਹਾ ਸੀ ਤੇ ਉਹ ਟਰੋਡ ਵਾਲਿਆਂ ਨੇ ਉਹ ਬੰਦ ਕਰ ਦਿੱਤਾ ਜਿਸ ਕਰਕੇ ਹੁਣ ਗੇਮ ਸਮੱਸਿਆ ਦੁਬਾਰਾ ਹੋਣ ਆਲੀ ਹੈ ਤੇ ਉਹਦੇ ਨਹੀਂ ਅਸੀਂ ਉੱਥੇ ਮੌਕਾ ਵੀ ਦੇਖਿਆ ਤੇ ਉਹਦਾ ਇੱਕ ਹੱਲ ਅਸੀਂ ਦੱਸ ਉਹਨਾਂ ਨਾਲ ਮਿਲ ਕੇ ਕਰ ਰਹੇ ਹਾਂ ਇੱਕ ਟੈਂਕ ਉੱਥੇ ਉਹ ਮੰਨ ਲ Nghi ਹੈ ਕਿ ਇਹ ਜੋ ਰਾਧਾ ਕਿਨਾਰੇ ਬਣਾ ਲੇ ਤੇ ਜਾਣਗੇ ਕਿ ਉਹ ਤੋਂ ਜ਼ਿਆਦਾ ਸਕਸ਼ਨ ਟੈਂਕ ਕੋ ਰੋਡਲੀ ਨੂੰ ਭਰ ਲੈ। ਉਹ ਇਸ ਵਕਤ ਤਾਂ ਇਹੀ ਹਾਲ ਹੈ ਬਾਹਰ ਦੇ ਵਿੱਚ ਉਹ ਸੀਵਰ ਨਾਲ ਜੋੜ ਦਿੱਤਾ ਜਾਏਗਾ ਤੇ ਫਿਰ ਕੀ ਸਮੱਸਿਆ ਕੋਈ ਰਹਿਤ ਕੀ। ਸਰਮਨ ਲਾਵਾਸੀਆਂ ਨੇ ਕਿਹਾ ਵੀ ਪਹਿਲਾਂ ਨਗਰ ਕੌਂਸਲ ਵੱਲੋਂ ਪਾਣੀ ਕੱਢ ਦਿੱਤਾ ਜਾਂਦਾ ਸੀ ਪਰ ਕਾਫੀ ਸਮਾਂ ਹੋ ਗਿਆ ਹਲੇ ਕੱਢਿਆ ਨਹੀਂ ਜੀ। ਬਹੁਤ ਸਾਡਾ ਸੈਕਟਰ ਉੱਥੇ ਅਜੇ ਵੀ ਜ ਤਾਂ ਕਿ ਲੋਕ ਤੇ ਅਸੀਂ ਪਹਿਲਾਂ ਭੇਜਦੇ ਸੀ ਉਹ ਜਿਹੜਾ ਟੋਬਾ ਛੋਟਾ ਜਿਹਾ ਬਣ ਗਿਆ ਸੀ ਉਹਦੇ ਵਿੱਚ ਪਾਣੀ ਜਾਂਦਾ ਸੀਗਾ ਹੁਣ ਉਹ ਤੇ ਪਾਣੀ ਜਮਾ ਨਹੀਂ ਹੁੰਦਾ ਪਾਣੀ ਰੋਡ ਦੇ ਉੱਪਰ ਜਾ ਰਿਹਾ ਜੀ ਤੇ ਇਸੇ ਕਰਕੇ ਉਹਨਾਂ ਨੇ ਕਿਹਾ ਉਹ ਤੇ ਇੱਕ ਛੋਟਾ ਜਿਹਾ ਆਪਣਾ ਟੈਂਕ ਬਣਾ ਲੈਣ ਬਈ ਕੋਈ ਜਗ੍ਹਾ ਜੀ ਲਾਜ਼ਮ ਜਿੱਥੋਂ ਅਸੀਂ ਭਾ ਸਕੀਏ ਪਾਣੀ ਤੇ ਉਹਨਾਂ ਦਾ ਸਰਦਾਰ ਟੈਂਕਰ ਤਾਂ ਅਵੇਲੇਬਲ ਹੈਗਾ ਜੇ ਲੋੜ ਪਈ ਤੁਹਾਨੂੰ ਜੀ ਠੀਕ ਠੀਕ